ਕੋਈ ਕਿਤੇ ਚਾਹ ਪੀ ਰਿਹਾ, ਸਾਰੇ ਦੁਕਾਨਾਂ 'ਚ ਬੈਠੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਇੱਥੇ ਚੌਂਕ ਦੇ ਵਿੱਚ ਪਹੁੰਚ ਜਾਓ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ, ਇਨਕਲਾਬ! ਵੀਰੋ, ਇਹ ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜੇ ਅਫਵਾਹ ਫੈਲਾਈ ਹੈ, ਅੱਗੇ ਜਿਹੜਾ ਬਿੱਟੂ ਹੈ, ਉਹ ਭਗਵੰਤ ਮਾਨ ਦਾ ਦੋਸਤ ਹੈ, ਉਹਦਾ ਬਿੱਟੂ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਹ- ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾਂ ਤੇ ਕਾ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰ ਲੈ, ਬਾਕੀ ਕੰਮ ਛੱਡ ਦੇ, ਬਾਕੀ ਕੰਮ ਛੱਡ ਦੇ। ਤੇਰਾਂ ਜ਼ੀਰੋ ਹੋਣ ਲੱਗਿਆ ਪੰਜਾਬ 'ਚ, ਤੇਰਾਂ ਜ਼ੀਰੋ। ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀਰੋ ਜਿੱਥੇ ਵੀ ਜਾਣਾ, ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣਾ ਹੀ ਨਹੀਂ, ਕਿਉਂਕਿ ਦੋ ਸਾਲਾਂ ਦੇ, ਸਿਰਫ ਦੋ ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਤਰਤਾਲੀ ਹਜ਼ਾਰ ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਹੈ ਜ਼ੀਰੋ ਆਉਂਦਾ ਹੈ। ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਦੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਮਿੱਧੇ। ਵੀਰੋ, ਗਰੀਬਾਂ ਦੇ ਗਰੀਬਾਂ ਦੇ ਘਰਾਂ 'ਚ ਹੋਊਗੀ। ਜਿਹੜੇ ਜਿਹੜਾ ਇੱਕ ਮਿੰਟ ਜੀ, ਇੱਕ ਮਿੰਟ ਬਾਅਦ ਚ ਕਰ ਲੈਂਦੇ ਗੱਲ, ਫਿਰ ਕੰਸਲਟੇਸ਼ਨ ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ, ਬਾਅਦ ਚ ਸਰੋਪਾ ਸਾਹਿਬ ਦੇਣਾ ਬਾਅਦ। ਵੀਰੋ, ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਹੋਇਆ ਪਿਆ ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ, ਅਖਬਾਰਾਂ ਵਾਲਾ ਤੜਕੇ ਜਿਵੇਂ ਅਖਬਾਰ ਸਿੱਟਦਾ ਐ, ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ, ਕੋਈ ਸਾਡੀ ਟਿਕਟ ਲੈ ਲਓ। ਇਹ ਹਾਲਤ ਕਰ ਦਿੰਦੀ ਹੈ ਜਨਤਾ, ਪਬਲਿਕ, ਜਦੋਂ ਆਪਣੀ ਆਈ ਤੇ ਆ ਜਾਏ। ਸੋ ਵੀਰੋ, ਗੁਰਪ੍ਰੀਤ ਜੀਪੀ ਤੁਹਾਡੇ ਕੈਂਡੀਡੇਟ ਹੈ, ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ ਮੁੰਡਾ, ਬਹੁਤ ਮਿਹਨਤ ਕੀਤੀ ਹੈ ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਉਹ ਜਿਹੜੇ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਉਹਨਾਂ ਨੂੰ ਕੀ ਪਤਾ ਹੈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ? ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ, ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਤੇਰਾਂ ਜ਼ੀਰੋ ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਅੱਸੀ ਬਣੂਗੀ।
ਉਹ ਕੀ ਕਰਦੇ ਇੱਥੇ ਅੱਜ ਸੀਐਮ ਸਾਹਿਬ ਆ ਰਹੇ ਨੇ?
ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਹਲਕਾ ਸਾਹਨੇਵਾਲ ਦੇ ਵਿੱਚ ਲੋਕ ਸਭਾ ਫਤਿਹਗੜ੍ਹ ਸਾਹਿਬ 'ਚ ਪਹੁੰਚ ਰਹੇ ਆ। ਸੋ ਰੋਡ ਸ਼ੋਅ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਪੂਰੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚੇ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਲੋਕਾਂ ਨਾਲ ਪਿਆਰ ਹੈ, ਲੋਕ ਪਿਆਰ ਕਰਦੇ ਆ ਮਾਨ ਸਾਹਿਬ ਨੂੰ। ਤੇ ਜਿਹੜੀ ਤੇਰਾਂ ਜ਼ੀਰੋ, ਕਿਉਂਕਿ ਸਾਡਾ ਭਗਵੰਤ ਮਾਨ ਸਾਹਿਬ ਬਿਜਲੀ ਦਾ ਬਿੱਲ ਜ਼ੀਰੋ ਤੇ ਮਾਨ ਸਾਹਿਬ ਹੀਰੋ, ਲੋਕਾਂ ਨੇ ਹੱਥ ਫੜਿਆ ਹੋਇਆ ਡੰਮੀਆਂ ਬਣਾ ਬਣਾ ਕੇ। ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਦੋ ਸਾਲ ਦੇ ਕੰਮ ਬੇਮਿਸਾਲ ਕੰਮ ਹੋਏ ਆ, ਉਹੀ ਪਿਆਰ ਦਿਖ ਰਿਹਾ, ਝਲਕ ਰਿਹਾ।
ਸਰ, ਕਿੱਥੋਂ ਦਾ ਰੂਟ ਹੈ, ਕਿੱਥੋਂ ਤੱਕ ਕਿੱਥੋਂ ਆਇਆ ਹੋਇਆ?
ਇਹ ਸਾਰੇ ਤੇਤੀ ਫੁੱਟ ਰੋਡ ਦਾ ਰੂਟ ਹੈ ਜੀ, ਮੁੰਡੀਆਂ ਤੋਂ ਲੈ ਕੇ ਜਮਾਲਪੁਰ ਤੱਕ।
ਜਮਾਲਪੁਰ ਤੱਕ। ਅੱਜ ਲ- ਜਿਹੜੇ ਹਲਕਾ ਜਿਹੜੇ ਤੁਹਾਡੇ ਕੀ ਕਹਿਣਾ ਫਤਿਹਗੜ੍ਹ ਸਾਹਿਬ ਵਾਲੇ?
ਧੰਨਵਾਦ ਜੀ। ਸਾਰੇ ਭੈਣ ਭਰਾ ਬਹੁਤ ਧੰਨਵਾਦ ਜਿਹਨਾਂ ਨੇ ਐਡਾ ਵੱਡਾ ਰੋਡ ਸ਼ੋਅ ਕੀਤਾ।
ਬਹੁਤ ਵਧੀਆ ਰਿਸਪੌਂਸ ਆ ਰਿਹਾ, ਕਿਉਂਕਿ ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਇੱਥੇ ਤੇਤੀ ਫੁੱਟ ਰੋਡ ਤੇ ਉਹਨਾਂ ਰੋਡ ਸ਼ੋਅ ਕੀਤਾ ਤੇ ਬਹੁਤ ਵੱਡਾ ਰਿਸਪੌਂਸ, ਲੱਖਾਂ ਦੀ ਤਾਦਾਦ 'ਚ ਲੋਕ ਇੱਥੇ ਆਏ ਹੈ ਤੇ ਬਹੁਤ ਵਧੀਆ ਰਿਸਪੌਂਸ ਹੈ। ਲੋਕ ਅੱਜ ਇਹੀ ਕਹਿੰਦੇ ਆ ਵੀ ਜਿਹੜੀ ਵੋਟ ਹੈ ਭਗਵੰਤ ਮਾਨ ਜੀ ਤੁਹਾਨੂੰ ਪਾਉਣੀ ਹੈ, ਕੇਜਰੀਵਾਲ ਸਾਹਿਬ ਨੂੰ ਪਾਉਣੀ ਹੈ, ਚਾਹੇ ਵੋਟ ਸਾਡੇ ਤੋਂ ਅੱਜ ਹੀ ਲੈ ਲਓ, ਅੱਜ ਹੀ ਵੋਟ ਲੈ ਲਓ। ਇੰਨੇ ਖੁਸ਼ ਨੇ ਭਗਵੰਤ ਮਾਨ ਜੀ ਦੇ ਕੰਮਾਂ ਤੋਂ।
ਸਰ, ਕਿੱਦਾਂ ਦਾ ਜਿਵੇਂ ਕਿ ਤੁਸੀਂ ਕਿੰਨੇ ਵਾਰ ਵਿਧਾਇਕ ਵੀ ਜਿੱਤੇ ਹੋ ਪੰਜਾਬ, ਔਰ ਅੱਜ ਤੁਸੀਂ ਲੋਕ ਸਭਾ ਦੀ ਲੀਡਰ ਹਲਕਾ ਫਤਿਹਗੜ੍ਹ ਸਾਹਿਬ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅੱਜ ਮੈਂ ਚਲੋ ਵਿਧਾਇਕ ਮੈਂ ਰਿਹਾ, ਪਰ ਜੋ ਭਗਵੰਤ ਮਾਨ ਜੀ ਨਾਲ ਕੰਮ ਕਰਕੇ ਸਵਾਦ ਆ ਰਿਹਾ, ਮਜ਼ਾ ਆ ਰਿਹਾ, ਕਿਉਂਕਿ ਲੋਕ ਭਗਵੰਤ ਮਾਨ ਜੀ ਮੁੱਖ ਮੰਤਰੀ ਨੂੰ ਪਸੰਦ ਕਰਦੇ ਆ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਆ। ਇੱਕ ਜੂਨ ਨੂੰ ਉਹਨਾਂ ਦੇ ਕੰਮਾਂ ਦੇ ਲੋਕੀ ਮੋਹਰ ਲਾਉਣਗੇ, ਤੇਰਾਂ ਦੀਆਂ ਤੇਰਾਂ ਸੀਟਾਂ ਆਪਾਂ ਜਿੱਤਾਂਗੇ।
ਸਰ, ਕਿੱਦਾਂ ਲੱਗਦਾ ਤੁਹਾਡਾ ਮੁਕਾਬਲਾ ਕਿਹਨਾਂ ਨਾਲ ਹੋਏਗਾ ਸਰ?
ਅੱਜ ਭਗਵੰਤ ਮਾਨ ਜੀ ਦੇ ਨਾਲ ਸੀਗੇ ਤੁਸੀਂ, ਕੀ ਕਹਿਣਾ, ਕੀ ਕਹਿੰਦੇ ਸੀਗੇ ਉਹਨਾਂ ਨੂੰ, ਕਿਹੋ ਜਿਹਾ ਲੱਗਿਆ ਇੱਥੇ ਆ ਕੇ?
ਭਗਵੰਤ ਮਾਨ ਜੀ ਬਹੁਤ ਇੱਥੇ ਖੁਸ਼ ਹੋਏ ਤੇ ਉਹ ਕਿਲੋ ਕਿਲੋਮੀਟਰ ਆਉਂਦੇ ਆ ਕੰਪੇਨ ਕਰਨ ਲਈ, ਅੱਜ ਉਹਨਾਂ ਸਾਢੇ ਤਿੰਨ ਕਿਲੋਮੀਟਰ ਕੀਤਾ ਤੇ ਬਹੁਤ।
ਸਰ, ਕਿੱਦਾਂ ਲੱਗਦਾ ਵੀ ਤੁਹਾਡੇ ਮੁਕਾਬਲੇ ਨਾਲ ਜਾਂ ਬਿਕਰਮਜੀਤ ਖਾਲਸਾ ਦੀ ਗੱਲ ਕਰੀਏ ਜਾਂ ਹੋਰ ਜਿਹੜੇ ਵਿਧਾਇਕ ਜਿਹੜੇ ਲੋਕ ਸਭਾ ਦੀ ਸੀਟ ਲੜ ਰਹੇ, ਕਿਹਦਾ ਮੁਕਾਬਲਾ ਹੋਇਆ ਤੁਹਾਡਾ?
ਹਾਂਜੀ,
ਫਤਿਹਗੜ੍ਹ ਸਾਹਿਬ ਤੋਂ ਕਿੰਨਾ ਮੁਕਾਬਲਾ ਹੋਇਆ? ਚਾਹੇ ਬਿਕਰਮਜੀਤ ਖਾਲਸੇ ਦੀ ਗੱਲ ਕਰਦੇ, ਹੋਰ ਬਹੁਤ ਸਾਰੇ ਵਿਧਾਇਕ ਨੇ ਜਿਹੜੇ ਲੋਕ ਸਭਾ ਦੀ ਸੀਟ।
ਇਹ ਜੇ ਉਹਨਾਂ ਦਾ ਦੋਨਾਂ ਦਾ ਆਪਣਾ ਉਹ ਹੈ, ਸਾਡਾ ਤਾਂ ਕੋਈ ਇੰਨਾ ਉਹ ਨਹੀਂ ਗਾ। ਅਸੀਂ ਤਾਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ। ਇਹ ਮੁਕਾਬਲਾ ਤਾਂ ਉਹਨਾਂ ਦੋਨਾਂ ਦਾ ਹੀ ਹੈ, ਸਾਡਾ ਤਾਂ ਬਹੁਤ ਵੱਡਾ ਮਾਰਜਨ ਹੋਊਗਾ ਤੇ ਭਗਵੰਤ ਮਾਨ ਜੀ ਨੂੰ ਲੋਕੀ ਬਹੁਤ ਪਸੰਦ ਕਰਦੇ।
ਜੇ ਕਿ ਉਹਨਾਂ ਦਾ ਵਿੱਚ ਬਿਕਰਮਜੀਤ ਦਾ ਕਹਿਣਾ ਹੈ ਵੀ ਤਕਰੀਬਨ ਬਿਕਰਮਜੀਤ ਦਾ ਵੀ ਸਾਡਾ ਮੇਰਾ ਮੁਕਾਬਲਾ ਗੁਰਪ੍ਰੀਤ ਜੀ ਜੇਪੀ ਸਾਹਿਬ ਨਾਲ ਵੀ ਹੈ।
ਹੁਣ ਪਤਾ ਨਹੀਂ ਆਉਣਾ ਟਾਈਮ 'ਚ ਹੋਊਗਾ ਕੀ, ਪਰ ਅਸੀਂ ਬਹੁਤ ਵਧੀਆ ਜਿੱਤਾਂਗੇ।
ਠੀਕ ਹੈ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਭਗਵੰਤ ਮਾਨ ਜੀ ਸੀਐਮ ਸਾਹਿਬ ਆ ਰਹੇ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਲੈਕਸ਼ਨ ਦਾ ਮਾਹੌਲ ਆ ਤੇ ਇਹਦੇ ਨਾਲ ਬੜੇ ਬੂਸਟ ਮਿਲਦਾ ਸਾਡੇ ਵਲੰਟੀਅਰ ਸਾਹਿਬਾਨ ਨੂੰ, ਤੇ ਮਾਨ ਸਾਹਿਬ ਦਾ ਪੂਰੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਹੈਗਾ ਬੜਾ ਪਾਪੂਲਰ ਹੋਇਆ, ਤੇ ਸਾਡਾ ਜਿਹੜਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ ਹਿੱਸਾ ਜੀ ਇਤਿਹਾਸਿਕ, ਸਾਰੇ ਅਸੀਂ ਭਾਰੀ ਬਹੁਮਤ ਨਾਲ ਜਿੱਤ ਰਹੇ ਹਾਂ। ਮਾਨ ਸਾਹਿਬ ਦਾ ਆਸ਼ੀਰਵਾਦ ਆ ਸਾਰਿਆਂ ਨੂੰ ਤੇ ਪਿਆਰ ਆ ਲੋਕਾਂ ਦਾ।
ਜਿੱਥੇ ਗੁਰਪ੍ਰੀਤ ਜੀ ਜਿਹੜੇ ਤਕਰੀਬਨ ਅੱਜ ਖੜੇ ਨੇ ਇਲੈਕਸ਼ਨ ਦੇ ਵਿੱਚ, ਤਕਰੀਬਨ ਲੱਗਦਾ ਵੀ ਤਕਰੀਬਨ ਕਿੱਦਾਂ ਕੰਪੀਟੀਸ਼ਨ ਕਿਹਨਾਂ ਨਾਲ ਹੋਏਗਾ ਉਹਨਾਂ ਦਾ, ਜਿਹੜਾ ਕੰਪੀਟੀਸ਼ਨ ਕਿੱਦਾਂ ਕਿਹਨਾਂ ਨਾਲ ਹੋਏਗਾ ਉਹਨਾਂ ਦਾ, ਜਿਹੜੇ ਅੱਜ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਨੇ?
ਸੌਰੀ, ਵਨ ਸਾਈਡਡ ਹੈ ਜੀ, ਵਨ ਸਾਈਡਡ ਆ, ਬਸ ਇੱਕੋ ਹੀ ਆ ਲੋਕਾਂ ਦੇ ਦਿਮਾਗ ਦੇ ਵਿੱਚ ਜੀਪੀ ਸਾਹਿਬ।
ਵਨ ਸਾਈਡ ਜਿੱਦਾਂ ਪਹਿਲੇ ਪਤਾ ਲੱਗਦਾ ਵੀ ਜਿੱਦਾਂ ਪਹਿਲਾਂ ਖਾਲਸਾ ਜੀ ਖੜੇ ਸੀਗੇ, ਉਹ ਆਮ ਆਦਮੀ ਪਾਰਟੀ ਤੋਂ ਪਹਿਲਾਂ ਉਹ ਜਿੱਤੇ ਨੇ, ਪਹਿਲਾਂ ਐਮਪੀ ਉਹ ਵੀ ਰਹੇ ਨੇ, ਉਸ ਤੋਂ ਹੁਣ ਦੂਸਰੀ ਵਾਰ ਇੱਕ ਕੈਂਡੀਡੇਟ ਹੋਰ ਆਇਆ, ਕੀ ਕਹੋਗੇ?
ਦੇਖੋ ਜੀ, ਸਾਡਾ ਜਿਹੜਾ ਲੋਕਾਂ ਦਾ ਜਦ ਤੋਂ ਪਾਰਲੀਮੈਂਟ ਦਾ ਸਿਸਟਮ ਸ਼ੁਰੂ ਹੋਇਆ ਚੌਦਾਂ ਤੋਂ ਸਾਡੀ ਪਾਰਟੀ ਦਾ, ਤੇ ਪੰਜਾਬ ਤਾਂ ਮੋਹਰੀ ਰਿਹਾ, ਅਗਵਾਈ ਕਰ ਰਿਹਾ ਪੂਰੇ ਨੈਸ਼ਨਲ ਲੈਵਲ ਤੇ ਹਿੰਦੁਸਤਾਨ 'ਚ, ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਅਸੀਂ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ। ਤੇਰਾਂ ਮੈਂਬਰ ਪਾਰਲੀਮੈਂਟ ਸਾਡੇ ਜਾਣਗੇ।
ਇਹ ਸਾਰੇ ਜਿਹੜੇ ਤਕਰੀਬਨ ਜਿੰਨੇ ਐਮਐਲਏ ਨੇ ਸਾਰੇ ਤਕਰੀਬਨ ਨਾਲ ਸਾਥ ਦੇ ਰਹੇ ਨੇ।
ਕਿਉਂ ਨਹੀਂ ਦੇਣਗੇ? ਇੱਕ ਪੁੱਛਣ ਵਾਲਾ ਸਵਾਲ ਆ ਤੁਹਾਡੇ, ਇਹ ਤੇ ਪੋਸੀਬਲ ਹੀ ਨਹੀਂ ਹੈਗਾ।
ਹੁਣ ਜਿਹੜੇ ਕਿ ਅੱਜ ਕੈਂਡੀਡੇਟ ਸਾਡੇ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ ਜਿਹੜੇ ਅੱਜ ਖੜੇ ਨੇ, ਇਹ ਕਿੱਦਾਂ ਲੱਗਦਾ ਤਕਰੀਬਨ ਸੀਐਮ ਸਾਹਿਬ ਵੀ ਆ ਰਹੇ ਨੇ?
ਦੇਖੋ, ਅੱਜ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹਨਾਂ ਦੇ ਹੱਕ 'ਚ ਰੋਡ ਸ਼ੋਅ ਕਰਨ ਲਈ ਸਾਡੇ ਸਾਰੇ ਪੰਜਾਬੀਆਂ ਦਾ ਮਾਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ। ਪੂਰੀ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਅੰਦਰ ਬਹੁਤ ਵਧੀਆ ਉਤਸ਼ਾਹ ਵਾਲਾ ਮਾਹੌਲ ਬਣਿਆ ਹੋਇਆ। ਦੇਖੋ, ਜਿਹੜੀ ਜਿੱਤ ਹੈ, ਜਿੱਤ ਨੂੰ ਤਾਂ ਕੋਈ ਰੋਕ ਨਹੀਂ ਸਕਦਾ। ਅਸੀਂ ਸਿਰਫ ਹੁਣ ਜਿਹੜੀ ਅਗਲੀ ਲੜਾਈ ਆ, ਉਹ ਸਭ ਤੋਂ ਵੱਡੀ ਲੀਡ ਲੈਣ ਲਈ ਲੜ ਰਹੇ ਹਾਂ। ਸਭ ਤੋਂ ਵੱਡੀ ਲੀਡ ਨਾਲ ਇੱਥੋਂ ਅਸੀਂ ਫਤਿਹਗੜ੍ਹ ਸਾਹਿਬ ਦੀ ਸੀਟ ਜਿੱਤ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਝੋਲੀ ਪਾਵਾਂਗੇ। ਔਰ ਸਮੁੱਚਾ ਪੰਜਾਬ ਅੱਜ ਤਿਆਰ ਬੈਠਾ ਤੇਰਾਂ ਜ਼ੀਰੋ ਕਰਨ ਲਈ, ਕਿਉਂਕਿ ਦੋ ਸਾਲ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਜਿਹੜੇ ਪੰਜਾਬ ਦੇ ਹਿੱਤਾਂ ਲਈ, ਪੰਜਾਬੀਆਂ ਦੇ ਹਿੱਤਾਂ ਲਈ ਕੰਮ ਕਰੇ ਨੇ, ਉਹ ਸਾਰੇ ਸਿਰ ਚੜ੍ਹ ਕੇ ਬੋਲ ਰਹੇ ਨੇ। ਲੋਕਾਂ ਦੇ ਲੋਕ ਮਾਨ ਸਾਹਿਬ ਨੂੰ ਪਿਆਰ ਕਰਦੇ ਨੇ, ਤਾਂ ਵੱਡੀ ਜਿੱਤ ਨਾਲ ਜਿਹੜਾ ਇੱਥੋਂ ਪੂਰੇ ਪੰਜਾਬ ਦੇ ਵਿੱਚੋਂ ਤੇਰਾਂ ਦੇ ਤੇਰਾਂ ਉਮੀਦਵਾਰਾਂ ਨੂੰ ਜਿਹੜੀ ਲੋਕ ਜਿਤਾ ਕੇ ਦੇਸ਼ ਦੀ ਪਾਰਲੀਮੈਂਟ 'ਚ ਭੇਜਣਗੇ।
ਸਰ, ਕਿੱਦਾਂ ਲੱਗਦਾ ਤਕਰੀਬਨ ਜਿਵੇਂ ਫਤਿਹਗੜ੍ਹ ਸਾਹਿਬ ਤੋਂ ਹਰਜਿੰਦਰ ਸਿੰਘ ਖਾਲਸਾ ਜੀ ਪਹਿਲਾਂ ਖੜੇ ਸੀਗੇ, ਉਹ ਵੀ ਆਮ ਆਦਮੀ ਪਾਰਟੀ ਜਿੱਤੇ ਸੀਗੇ, ਤਕਰੀਬਨ ਅੱਜ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਖੜੇ ਨੇ, ਕਿੱਦਾਂ ਲੱਗਦਾ?
ਦੇਖੋ, ਪਾਰਟੀ ਨਵੀਂ ਬਣੀ ਆ, ਇੱਕ ਇਤਿਹਾਸ ਆ ਵੀ ਜਿਹੜੀਆਂ ਪਾਰਟੀਆਂ ਅੰਦੋਲਨ ਚੋਂ ਨਿਕਲਦੀਆਂ ਨੇ ਉਹਨਾਂ ਨੂੰ ਫਿਲਟਰ ਹੋਣ ਨੂੰ ਥੋੜਾ ਟਾਈਮ ਲੱਗਦਾ। ਖਾਲਸਾ ਜੀ ਆਏ, ਕੋਈ ਨਿੱਜੀ ਲਾਲਚਾਂ ਲੈ ਕੇ ਆਏ ਤੇ ਉਸ ਤੋਂ ਬਾਅਦ ਭੱਜ ਗਏ, ਪਰ ਪਾਰਟੀ ਨੇ ਉਸ ਤੋਂ ਬਾਅਦ ਇੰਨੀ ਵੱਡਾ ਬੈਕ ਕਰਿਆ ਵੀ ਬਾਨਵੇਂ ਸੀਟਾਂ ਨਾਲ ਜਿੱਤ ਕੇ ਸਰਕਾਰ ਬਣੀ ਆ। ਔਰ ਖਾਸ ਤੌਰ ਤੇ ਜਿਹੜੇ, ਕਿਉਂਕਿ ਜਦ ਚੌਦਾਂ ਦੇ ਵਿੱਚ ਵੀ ਇਹ ਸੀਟ ਜਿੱਤੀ ਆ ਤਾਂ ਇਹਦਾ ਮਤਲਬ ਸਾਡੇ ਇੱਥੇ ਗਰਾਊਂਡ ਦੇ ਉੱਤੇ ਸਾਡੇ ਕੋਲੇ ਤਾਕਤ ਹੈਗੀ ਆ। ਹੁਣ ਉਸ ਤੋਂ ਕਈ ਗੁਣਾ ਵੱਡੀ ਲੀਡ ਨਾਲ ਅਸੀਂ ਇਹ ਸੀਟ ਜਿੱਤਾਂਗੇ।
ਅੱਜ ਸੀਐਮ ਸਾਹਿਬ ਭਗਵੰਤ ਮਾਨ ਜੀ ਆ ਰਹੇ ਨੇ, ਜਿੱਥੇ ਕਿ ਫਤਿਹਗੜ੍ਹ ਸਾਹਿਬ ਦੀ ਜਿਹੜੀ ਇਲੈਕਸ਼ਨ ਦੇ ਲੋਕ ਸਭਾ ਦੇ ਕੈਂਡੀਡੇਟ ਖੜੇ ਨੇ, ਕੀ ਕਹਿਣਾ ਚਾਹੋਗੇ
ਦੇਖੋ ਜੀ, ਭਗਵੰਤ ਮਾਨ ਇੱਕ ਸਾਡੇ ਜਿਹੜੇ ਆ ਮੁੱਖ ਮੰਤਰੀ, ਉਹ ਇੱਕ ਇਮਾਨਦਾਰ ਮੁੱਖ ਮੰਤਰੀ ਆ। ਜਿਹੜਾ ਗੁਰਪ੍ਰੀਤ ਸਿੰਘ ਜੀਪੀ ਖੜਾਇਆ ਵਾ ਇੱਥੋਂ, ਉਹ ਵੀ ਇੱਕ ਉਹੋ ਜਿਹਾ ਹੀ ਬੰਦਾ ਇਮਾਨਦਾਰ, ਬਹੁਤ ਵਧੀਆ ਬੰਦਾ ਵਾ। ਤੇ ਜਿਹੜੀ ਫਤਿਹਗੜ੍ਹ ਤੋਂ ਜਿਹੜੀ ਜਿੱਤ ਵਾ, ਉਹ ਤਾਂ ਮੇਰੇ ਖਿਆਲ ਸਾਰੇ ਪੰਜਾਬ 'ਚ ਤੁਸੀਂ ਦੇਖੋਗੇ ਪਹਿਲੇ ਨੰਬਰ ਤੇ ਗੁਰਪ੍ਰੀਤ ਸਿੰਘ ਜੀਪੀ ਆਉਣਗੇ। ਸਾਡੇ ਜਿੱਤ 'ਚ ਇਹੋ ਜਿਹੀ ਜਿੱਤ ਹੋਊਗੀ ਤੇ ਸਾਰੇ ਮੇਰੇ ਖਿਆਲ ਤਾਂ ਸਾਰੇ ਐਮਐਲਏ, ਕਿਉਂਕਿ ਨੌ ਦੇ ਨੌ ਐਮਐਲਏ ਆ ਜਿਹੜੇ ਉਹ ਇਸ ਹਲਕੇ ਆਮ ਪਾਰਟੀ ਆਮ ਪਾਰਟੀ ਦੇ ਹੀ ਆ ਫਤਿਹਗੜ੍ਹ ਸਾਹਿਬ ਦੇ, ਤੇ ਵੱਡੀ ਲੀਡ ਹੋਣੀ ਆ ਜੀ। ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਜਾਣਗੀਆਂ ਜੀ, ਜਿਵੇਂ ਮਰਜ਼ੀ ਸਾਰੇ ਕਰੀ ਜਾਣਾ।
ਸਰ?
ਸਾਡੀ ਇਹ ਆਮ।
ਕਿੱਦਾਂ ਲੱਗਦਾ ਵੀ ਤਕਰੀਬਨ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਕੈਂਡੀਡੇਟ ਜਿਹੜੇ ਹਰਿੰਦਰ ਸਿੰਘ ਖਾਲਸਾ ਜੀ ਆਮ ਆਦਮੀ ਪਾਰਟੀ ਤੋਂ ਐਮਪੀ ਖੜੇ ਸੀਗੇ, ਉਹ ਜਿੱਤ ਗਏ ਸੀਗੇ, ਉਸ ਤੋਂ ਬਾਅਦ ਅੱਜ ਨਵਾਂ ਕੈਂਡੀਡੇਟ ਚੁਣਨਾ ਪਿਆ, ਉਹਨਾਂ ਤੋਂ ਬਾਅਦ ਕੀ ਕਹਿਣਾ ਚਾਹੁੰਦੇ?
ਹਾਂਜੀ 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 ਪਹਿ ਹਰਿੰਦਰ ਸਿੰਘ ਖਾਲਸਾ ਜਿਹੜਾ ਜੀ, ਜਦੋਂ ਉਹ ਵੀ ਦੇਖੋ ਜਿੱਤ ਕੇ ਗਏ ਸੀ, ਉਹ ਵੀ ਜਿੱਤ ਕੇ ਗਏ ਸੀ, ਤੇ ਹੁਣ ਵੀ ਉਹੀ ਹਾਲ ਆਉਣਾ ਜੀ, ਜਿੱਤਣਾ ਝਾੜੂ ਹੀ ਜਿੱਤਣਾ ਹੁਣ ਵੀ ਜੀ।
ਜਿੱਤੇ ਆ ਪੂਰੇ, ਹੁਣ ਵੀ ਜਿੱਤਣਗੇ। ਸਾਡਾ ਝਾੜੂ ਜਿੱਤਣਾ ਸਾਰੇ ਪੰਜਾਬ 'ਚ, ਕੋਈ ਆ ਜਾਓ,
ਹਾਂਜੀ ਹਾਂਜੀ।
ਕਿੱਦਾਂ ਲੱਗਦਾ ਕੰਪੀਟੀਸ਼ਨ ਕਿੰਨਾ ਨਾਲ ਹੋਏਗਾ?
ਸਿੱਧਾ ਹੀ ਆ, ਇੱਕ ਤਰਫਾ ਹੀ, ਇੱਕ ਤਰਫ ਇੱਕ ਤਰਫਾ ਹੀ ਆ,
ਕੰਪੀਟੀਸ਼ਨ ਸਾਡਾ ਤਾਂ ਮੇਰੇ ਖਿਆਲ ਫਤਿਹਗੜ੍ਹ 'ਚ ਤਾਂ ਕੋਈ ਲੱਗਦਾ ਹੀ ਨਹੀਂ ਜੀ ਵੀ ਆਹ ਤਾਂ ਸਾਡੀ
ਕਿਵੇਂ ਜਿਹੜੇ ਲੱਗਦਾ ਵਿਕਰਮਜੀਤ ਖਾਲਸਾ ਜੀ ਖੜੇ ਨੇ ਉੱਤੇ ਸ਼੍ਰੋਮਣੀ ਅਕਾਲੀ ਦਲ ਤੋਂ, ਕਿਵੇਂ
ਜਿੱਤ ਵੀ ਦੇਖੋ ਜੀ ਤੁਸੀਂ ਗੱਡੀ ਜਿੱਤ ਕੋਈ ਦੋ ਚਾਰ ਹਜ਼ਾਰ ਵਾਲੀ, ਲੱਖਾਂ ਵਾਲੀ ਹੋਣੀ ਆ, ਲੱਖ ਵੋਟ ਤੋਂ ਉੱਪਰ ਉੱਪਰ ਜਿੱਤ ਹੋਣੀ।
ਵੱਡੇ ਹੋ।
ਜਿਵੇਂ ਬੀਜੇਪੀ ਦਾ ਵੀ ਕੈਂਡੀਡੇਟ ਖੜਾ ਕੀਤਾ ਗਿਆ ਉੱਥੇ, ਕਿੱਦਾਂ ਲੱਗਦਾ ਵੀ
ਪਰ ਸਾਡੇ ਦੇਖੋ ਇਹ ਸਾਡੀ ਹੀ ਜਿੱਤ, ਲੋਕ ਹੀ ਸਾਡੇ ਨਾਲ ਆ ਜੀ ਇਸ ਵੇਲੇ ਹਜੇ ਉਵੇਂ ਹੀ ਆ। ਜੇ ਅਸੀਂ ਕੰਮ ਕਰੇ ਆ ਨਾ, ਉਹ ਕੰਮ ਦੇ ਸਿਰ ਤੇ ਵੋਟਾਂ ਪੈਣੀਆਂ। ਅਸੀਂ ਦੋ ਸਾਲ ਦੇ ਵਿੱਚ ਹੀ ਜਿਹੜੇ ਇੰਨੇ ਕੰਮ ਕਰਤੇ ਆ, ਜਿਹੜੀਆਂ ਸਰਕਾਰਾਂ ਹੁੰਦੀਆਂ ਛੇ ਕੁ ਮਹੀਨੇ ਰਹਿੰਦਿਆਂ ਤੋਂ ਕੰਮ ਕਰਦੀਆਂ ਹੁੰਦੀਆਂ ਨੇ, ਲੇਕਿਨ ਸਾਡੀ ਸਰਕਾਰ ਆ ਜਿਹੜੀ ਜਦੋਂ ਕੰਮ ਮਨ ਸਾਰੀ ਕੰਮ ਕਰਨੇ ਸ਼ੁਰੂ ਕਰਤੇ। ਹੁਣ ਅੱਜ ਪਤਾ ਹੀ ਆ, ਅਸੀਂ ਦੱਸ ਦਿੱਤੀ ਆ, ਤੇ ਦੂਜੀ ਆ ਕਲੀਨਿਕ ਬਣੇ ਆ ਜੀ, ਅੱਠ ਸੌ ਉਨੱਤੀ ਕਲੀਨਿਕ ਚੱਲਦੇ ਆ, ਨੌਕਰੀਆਂ ਦਿੱਤੀਆਂ, ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਕੋਈ ਹੈ ਕੋਈ ਇੱਕ ਵੀ ਬੰਦਾ ਕਹੇ ਕੋਈ ਪੈਸਾ ਕਿਸੇ ਨੇ ਦਿੱਤਾ ਹੋਵੇ ਕਿਸੇ ਨੂੰ?
ਸਰ? ਕਿੱਦਾਂ ਲੱਗਦਾ ਜਿਵੇਂ ਤੁਸੀਂ ਹਲਕਾ ਰਾਏਕੋਟ ਤੋਂ, ਉਹ ਤਾਂ ਪੂਰੀ ਜਾਣੀ ਤੁਹਾਡੇ ਵੱਲੋਂ ਪੂਰਾ ਹੋਏਗਾ?
ਹਾਂਜੀ ਹਾਂਜੀ, ਪੂਰਾ ਜੀ, ਪੂਰਾ ਪੂਰਾ, ਗੱਲ ਹੀ ਕੋਈ ਨਹੀਂ ਜੀ। ਜਿੱਤ ਆ ਕੇ ਪੂਰਾ ਭੇਜੇਗੀ, ਵੱਡੀ ਲੀਡ ਨਾਲ ਜਾਣਗੇ ਸਾਰੀ ਜਿੱਤ, ਸਾਰੇ ਹਲਕਿਆਂ 'ਚ ਜਿੱਤਣਗੇ ਜੀ।
ਹਾਂਜੀ ਸਰ, ਕਿੱਦਾਂ ਲੱਗਦਾ ਤਕਰੀਬਨ ਜਿਵੇਂ ਫਤਿਹਗੜ੍ਹ ਸਾਹਿਬ ਤੋਂ ਤਕਰੀਬਨ ਅਮਰ ਬੋਪਾਰਾਏ ਵੀ ਖੜੇ ਸੀਗੇ, ਉਹ ਵੀ ਖੜੇ ਸੀਗੇ ਤਕਰੀਬਨ, ਉਹ ਵੀ ਤਕਰੀਬਨ ਪੰਜ ਸਾਲ ਤੱਕ ਐਮਪੀ ਰਹੇ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਫਿਰ ਦੁਬਾਰਾ ਜਿੱਤਿਆ।
ਇਹ ਫਿਰ ਜਿਹੜੀ ਹਾਂਜੀ ਹਾਂਜੀ ਹੂੰ
ਉਸ ਤੋਂ ਪਹਿਲਾਂ ਹਰਿੰਦਰ ਸਿੰਘ ਖਾਲਸਾ ਜੀ ਝਾੜੂ ਵੱਲੋਂ ਸੀਗੇ।
ਦੇਖੋ ਜੀ, ਹੁਣ ਅਸੀਂ ਬਾਹਲਾ ਕੀ ਉਹਨਾਂ ਨੇ ਜੀ ਜਿਹੜਾ ਕਰਿਆ ਵਾ, ਇਹਨਾਂ ਨੇ ਕੋਈ ਬਾਹਲਾ ਪਤਾ ਹੀ ਹੈ ਕਿਸੇ ਹਲਕੇ 'ਚ ਬਾਹਲੀ ਦਿਖਾਈ ਤਾਂ ਦਿੱਤੀ ਨਹੀਂ ਜੀ। ਹੁਣ ਸਾਰੇ ਲੋਕਾਂ ਨੂੰ ਪਤਾ ਹੀ ਆ, ਉਹ ਲੋਕਾਂ ਨੇ ਉਹੋ ਜਿਹੀ ਵੋਟਾਂ ਪਾਉਣੀਆਂ ਨੇ। ਲੇਕਿਨ ਸਾਡੀ ਇੱਕ ਹਮਦਰਦ ਪਾਰਟੀ ਆ ਜਿਹੜੀ ਲੋਕਾਂ ਦੇ ਵਿੱਚ ਵਿਚਰ ਰਹੀ ਆ, ਤੇ ਉਹੋ ਜਿਹੀਆਂ ਸਾਨੂੰ ਵੋਟਾਂ ਵੋਟਾਂ ਅਸੀਂ ਤਾਂ ਕੇਜਰੀਵਾਲ ਸਾਹਿਬ ਕਹਿੰਦੇ ਜੇ ਅਸੀਂ ਕੰਮ ਕਰਿਆ ਤਾਂ ਸਾਨੂੰ ਵੋਟਾਂ ਪਾ ਦਿਓ। ਅਸੀਂ ਵੀ ਉਹੀ ਗੱਲ ਕਹਿਣ ਲੱਗ ਗਏ, ਅਸੀਂ ਵੀ ਤਾਂ ਕੰਮ ਕਰਕੇ ਦਿਖਾਇਆ ਵਾ, ਲੇਕਿਨ ਜੇ ਕੰਮ ਕਰਿਆ ਸਾਨੂੰ ਵੋਟਾਂ ਪਾ ਦਿਓ। ਇਸ ਤਰ੍ਹਾਂ ਹੀ ਪੈਣਗੀਆਂ ਜੀ, ਜੇ ਕੰਮ ਕਰਿਆ ਸਾਨੂੰ ਵੋਟਾਂ ਪੈਣਗੀਆਂ। ਸਾਡੀ ਗੁਰਪ੍ਰੀਤ ਸਿੰਘ ਜੀ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਜਾਣ।
ਸਰ, ਕਿੱਦਾਂ ਲੱਗਦਾ ਜੀ ਜਿਹੜੀ ਫਤਿਹਗੜ੍ਹ ਲੋਕ ਸਭਾ ਦੇ ਜਾਣੀ ਜਿੰਨੇ ਤੁਹਾਡੇ ਵਰਕਰ ਨੇ ਜਾਂ ਤੁਹਾਡੇ ਅਹੁਦੇਦਾਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ ਹਾਂਜੀ, ਬਹੁਤ ਵੱਡਾ ਉਤਸ਼ਾਹ ਵਾ ਜੀ ਸਾਡੇ ਵਰਕਰਾਂ 'ਚ ਤੇ ਬੜਾ ਵਧੀਆ ਮਿਹਨਤ ਨਾਲ ਸਾਰੇ ਕੰਮ ਕਰ ਰਹੇ ਆ। ਸਾਰੇ ਜਿੰਨੇ ਵੀ ਵਰਕਰ ਨੇ, ਬਲਾਕ ਪ੍ਰਧਾਨ ਨੇ ਜਾਂ ਜਿੰਨੇ ਵੀ ਸਾਡੇ ਅਹੁਦੇਦਾਰ ਆ, ਸਾਰੇ ਬਹੁਤ ਵਧੀਆ ਮਿਹਨਤ ਕਰ ਰਹੇ ਆ ਔਰ ਵੱਡੀ ਲੀਡ ਨਾਲ ਸਾਡੇ ਜਿਤਾ ਕੇ ਭੇਜਣਗੇ ਗੁਰਪ੍ਰੀਤ।
ਠੀਕ ਹੈ। ਚਲੋ, ਜਿਵੇਂ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਦੇ ਜਿਹੜੇ ਆਪਣੇ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ, ਜਿਹੜੇ ਕਿ ਅੱਜ ਲੋਕ ਸਭਾ 'ਚ ਖੜੇ ਤੇ ਸੀਐਮ ਸਾਹਿਬ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਲੋਕ ਸਭਾ ਫਤਿਹਗੜ੍ਹ ਦੇ ਸਾਡੇ ਉਮੀਦਵਾਰ ਨੇ, ਬਹੁਤ ਵਧੀਆ ਉਮੀਦਵਾਰ ਨੇ ਤੇ ਅੱਜ ਰੋਡ ਸ਼ੋਅ ਕਰਨ ਵਾਸਤੇ ਸਾਰੇ ਅੱਜ ਇੱਥੇ ਇਕੱਠੇ ਹੋਏ ਆ। ਤੇ ਬਾਕੀ ਜਿਹੜਾ ਅੱਜ ਮੈਂ ਗੱਲ ਕਰਾਂ ਜੇ ਪੂਰੇ ਪੰਜਾਬ ਦੀ, ਇੱਕ ਬਹੁਤ ਵਧੀਆ ਹੁੰਗਾਰਾ ਮਿਲਦਾ। ਜਦੋਂ ਅਸੀਂ ਵੀ ਹੁਣ ਪਿੰਡਾਂ 'ਚ ਜਾਂਦੇ ਤਾਂ ਪਿੰਡਾਂ ਦੇ ਵਿੱਚ ਲੋਕਾਂ 'ਚ ਇੱਕ ਨਵਾਂ ਜੋਸ਼ ਆ ਤੇ ਮਾਨ ਸਾਹਿਬ ਵਾਲਾ, ਜਿਵੇਂ ਮਾਨ ਸਾਹਿਬ ਕਹਿੰਦੇ ਵੀ ਤੇਰਾਂ ਜ਼ੀਰੋ ਵਾਲੀ ਕਹਾਣੀ ਆ, ਉਹ ਪੰਜਾਬ ਦੇ ਲੋਕ ਉਹਨੂੰ ਸੱਚ ਕਰਨ ਜਾ ਰਹੇ ਨੇ।
ਸਰ, ਕਿੱਦਾਂ ਲੱਗਦਾ ਤਕਰੀਬਨ ਜਿਵੇਂ ਅਮਰ ਸਿੰਘ ਬੋਪਾ ਰਹੇ, ਪਹਿਲਾਂ ਐਮਪੀ ਰਹੇ ਨੇ ਫਤਿਹਗੜ੍ਹ ਤੋਂ?
ਦੇਖੋ, ਐਮਪੀ ਜ਼ਰੂਰ ਰਹੇ ਨੇ, ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਹੋਊਗਾ, ਉਹਨਾਂ ਨੇ ਲਗਭਗ ਸਾਢੇ ਤਿੰਨ ਸਾਲ ਜਿਹੜੇ ਆਪਣੇ ਉਹਦਾ ਰਾਏਕੋਟ ਹਲਕਾ ਸੀਗਾ, ਪੁੱਤਰ ਮੋਹ ਦੇ ਵਿੱਚ ਸਾਢੇ ਤਿੰਨ ਹਲਕੇ ਜਿੰਨੀਆਂ ਵੀ ਸਾਢੇ ਤਿੰਨ ਸਾਲ ਜਿੰਨੀਆਂ ਵੀ ਗ੍ਰਾਂਟਾਂ ਸੀਗੀਆਂ, ਸਿਰਫ ਆਪਣੇ ਪੁੱਤਰ ਨੂੰ ਉੱਥੇ ਪਤਾ ਹੀ ਹੈ ਵੀ ਇਲੈਕਸ਼ਨ ਲੜਾਉਣ ਵਾਸਤੇ ਤੋਂ ਬਾਅਦ ਜਿਤਾਉਣ ਵਾਸਤੇ ਸਾਰੀਆਂ ਸਾਰੀਆਂ ਗ੍ਰਾਂਟਾਂ ਸਾਢੇ ਤਿੰਨ ਸਾਲ ਉੱਥੇ ਦਿੱਤੀਆਂ। ਬਾਕੀ ਲੋਕ ਸਭਾ ਫਤਿਹਗੜ੍ਹ ਦੇ ਜਿਹੜੇ ਬਾਕੀ ਅੱਠ ਵਿਧਾਨ ਸਭਾ ਹਲਕੇ ਸੀਗੇ, ਉਹਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਤੇ ਉਹ ਲਗਭਗ ਬਹੁਤਾ ਚਿਰ ਜਿਹੜੇ ਆਪਣੇ ਵਿਧਾਨ ਸਭਾ ਸੌਰੀ ਲੋਕ ਸਭਾ ਹਲਕੇ ਚੋਂ ਗਾਇਬ ਹੀ ਰਹੇ ਨੇ। ਤੁਹਾਨੂੰ ਪਤਾ ਹੀ ਆ ਵੀ ਬਹੁਤ ਹਲਕਿਆਂ 'ਚ ਤਾਂ ਉਹਨਾਂ ਦੇ ਗਾਇਬ ਰਹਿਣ ਦੇ ਜਿਹੜੇ ਪੋਸਟਰ ਵੀ ਲੱਗ ਚੁੱਕੇ ਸੀ ਤੇ ਉਹ ਸਾਰੇ ਲੋਕ ਉਹਨਾਂ ਨੂੰ ਜਵਾਬ ਦੇਣਗੇ ਜੋ ਉਹਨਾਂ ਨੇ ਮਤਰੇਆ ਸਲੂਕ ਕੀਤਾ ਬਾਕੀ ਹਲਕਿਆਂ ਨਾਲ, ਉਹਨੂੰ ਉਹਦਾ ਜਵਾਬ ਦੇਣ ਵਾਸਤੇ ਸਾਰੇ ਹਲਕੇ ਦੇ ਲੋਕ ਤਿਆਰ ਖੜੇ ਨੇ।
ਸਰ, ਕਿੱਦਾਂ ਲੱਗਦਾ ਜਿਵੇਂ ਹਰਿੰਦਰ ਸਿੰਘ ਖਾਲਸਾ ਜੀ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਐਮਪੀ ਦੀ ਇਲੈਕਸ਼ਨ ਜਿੱਤੇ ਸੀਗੇ ਤਾਂ ਆਮ ਆਦਮੀ ਪਾਰਟੀ ਤੋਂ, ਤਕਰੀਬਨ ਹੁਣ ਉਹ ਐਕਟਿਵ ਉਹਨਾਂ ਉਹ ਐਕਟਿਵ ਨਹੀਂ ਰਹੇ ਤੇ ਦੇ ਵਿੱਚ ਤੇ ਹਲਕੇ ਵਿੱਚ?
ਦੇਖੋ, ਖਾਲਸਾ ਜੀ, ਪਹਿਲੀ ਵੱਡੀ ਗੱਲ ਮੈਂ ਤੁਹਾਨੂੰ ਕਹੂੰਗਾ ਵੀ ਪਾਰਟੀ ਵੱਲੋਂ ਬੜਾ ਵੱਡਾ ਮਾਣ ਬਖਸ਼ਿਆ ਗਿਆ ਸੀ ਖਾਲਸਾ ਜੀ ਨੂੰ ਤੇ ਅਸੀਂ ਵਰਕਰਾਂ ਦੇ ਤੌਰ ਤੇ ਉਦੋਂ ਬੜੀ ਮਿਹਨਤ ਕੀਤੀ ਆ। ਦੇਖੋ, ਉਦੋਂ ਬਾਅਦ ਜੋ ਕੁਝ ਉਹਨਾਂ ਨੇ ਕੀਤਾ, ਜਿਵੇਂ ਹਲਕੇ ਦੇ ਵਿੱਚ ਜਿਹੜੀ ਹਾਜ਼ਰੀ ਆ ਲਗਭਗ ਅੱਸੀ ਨੱਬੇ ਪਰਸੈਂਟ ਹਲਕੇ।
ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਸਭ ਨੂੰ ਇਹੀ ਬੇਨਤੀ ਵੀ ਕਰਾਂਗਾ ਵੀ ਜਿਹੜੇ ਸਭ ਤੋਂ ਵੱਡੀ ਗੱਲ ਹੈਗੀ ਹੈ, ਜੇ ਅਸੀਂ ਅੱਜ ਪਿੰਡਾਂ 'ਚ ਵੋਟਾਂ ਮੰਗਣ ਜਾਂਦੇ ਹਾਂ ਤਾਂ ਆਪਣੇ ਕੰਮਾਂ ਦੇ ਆਧਾਰ ਤੇ ਮੰਗੇ ਜਾਂਦੇ, ਤਾਂ ਮੈਂ ਬੇਨਤੀ ਕਰੂੰਗਾ ਵੀ ਸਾਡੇ ਜਿਹੜੇ ਆ ਦੋ ਸਾਲ ਦੇ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ ਸਾਡੇ ਕੈਂਡੀਡੇਟ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣ।
ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਸੀਐਮ ਭਗਵੰਤ ਮਾਨ ਜੀ ਪਹੁੰਚ ਰਹੇ ਨੇ ਅੱਜ?
ਅੱਜ ਸਾਡੇ ਇਲਾਕੇ ਲਈ ਵਿਧਾਨ ਸਭਾ ਹਲਕਾ ਸਾਹਨੇਵਾਲ, ਵਾਰਡ ਲੁਧਿਆਣਾ ਦੇ ਵਾਰਡ ਨੰਬਰ ਤੇਈ ਅਤੇ ਚੌਵੀ, ਤੇਤੀ ਫੁੱਟ ਰੋਡ, ਮੁੰਡੀਆਂ ਕਲਾਂ ਇਲਾਕਾ ਦੇ ਜਿਹੜੇ ਇਲਾਕੇ ਦੇ ਲੋਕ ਆ, ਉਹਨਾਂ ਦੇ ਲਈ ਅੱਜ ਬਹੁਤ ਵੱਡਾ ਮੁਬਾਰਕ ਦਿਨ ਹੈ, ਭਾਗਾਂ ਵਾਲਾ ਦਿਨ ਹੈ ਕਿ ਸਾਡੇ ਵਿਚਕਾਰ ਪੰਜਾਬ ਦੀ ਆਨ ਬਾਨ ਸ਼ਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਮ ਲੋਕਾਂ ਨੂੰ ਮਿਲਣ ਆ ਰਹੇ, ਆਮ ਲੋਕਾਂ 'ਚ ਵਿਚਰਨ ਆ ਰਹੇ। ਇਹ ਇੱਕ ਆਮ ਘਰਾਂ ਦਾ ਮੁੰਡਾ ਜਿਹੜਾ ਮੁੱਖ ਮੰਤਰੀ ਬਣਦਾ ਆ, ਇਹ ਤਾਂ ਹੀ ਹੋ ਸਕਦਾ। ਜੇ ਕੋਈ ਰਜਵਾੜਾ ਹੁੰਦਾ ਤੇ ਇਸ ਇਲਾਕੇ 'ਚ ਕਦੀ ਨਾ ਆਉਂਦਾ। ਅਸੀਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੇ, ਜਿਨ੍ਹਾਂ ਨੇ ਸਾਨੂੰ ਇਸ ਇਲਾਕੇ ਨੂੰ ਐਡਾ ਵੱਡਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ।
ਕਿੱਦਾਂ ਲੱਗਦਾ ਸਰ, ਜਿਵੇਂ ਲੋਕ ਸਭਾ 'ਚ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਖੜੇ ਨੇ ਅੱਜ ਤਕਰੀਬਨ। ਉਹ ਤੋਂ ਪਹਿਲਾਂ ਅਮਰ ਸਿੰਘ ਬੋਪਾਰਾਏ ਵੀ ਸੀਗੇ ਤੁਹਾਡੇ ਇਸ ਹ- ਹਲਕਾ ਫਤਿਹਗੜ੍ਹ ਸਾਹਿਬ ਦੇ।
ਦਰਸ਼ਨ ਮਾਲਾ ਜੀ, ਉਹ ਵੀ ਆਪਣੀ ਟੀਮ ਨਾਲ ਪਹੁੰਚੇ ਆ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਲੋਕ ਸਭਾ ਹਲਕਾ ਫਤਿਹਗੜ੍ਹ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਬਹੁਤ ਵੱਡੀ ਲੀਡ ਦੇ ਨਾਲ ਜਿੱਤਣ ਜਾ ਰਹੇ ਨੇ ਤੇ ਅਸੀਂ ਘੱਟੋ ਘੱਟ ਸਾਹਨੇਵਾਲ ਇਲਾਕੇ ਦੇ ਵਿੱਚੋਂ ਹੀ, ਜਿਹੜਾ ਵਿਧਾਨ ਸਭਾ ਹਲਕਾ ਸਾਹਨੇਵਾਲ, ਇਹਦੇ ਵਿੱਚੋਂ ਹੀ ਘੱਟੋ ਘੱਟ ਅਸੀਂ ਉਹਨਾਂ ਨੂੰ ਅੱਸੀ ਨੱਬੇ ਹਜ਼ਾਰ ਜਾਂ ਇੱਕ ਲੱਖ ਦੀ ਲੀਡ ਦਵਾਉਣ ਦੀ ਇਹੀ ਗਾਰੰਟੀ ਦਿੰਦੇ ਆ ਵੀ ਇੰਨੀ ਲੀਡ ਅਸੀਂ ਦਵਾਵਾਂਗੇ।
ਦਰਸ਼ਨ ਮਾਲਾ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵੱਡੇ ਜਥੇ ਨਾਲ ਪਹੁੰਚੇ ਆ। ਹੇਮਰਾਜ ਰਾਜੀ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੜੇ ਜੁਝਾਰੂ ਵਰਕਰ, ਬਹੁਤ ਹੀ ਸਹਿਣਸ਼ੀਲਤਾ ਵਾਲੇ ਔਰ ਬੜੇ ਹੀ ਹਸਮੁਖ, ਬਹੁਤ ਹੀ ਪਿਆਰ ਦੁਬਾਰਾ ਖੱਟਣ ਵਾਲੇ ਸਾਡੇ ਵੀਰ ਸਾਡੇ ਵਾਸਤੇ ਹਕੀਮ ਖਾਲਸਾ ਜੀ ਪਹੁੰਚੇ ਨੇ।
ਅੱਜ ਖੜੇ ਸੀਗੇ, ਪਹਿਲਾਂ ਜਿੱਤੇ ਗਏ ਸੀ, ਅੱਜ ਤਕਰੀਬਨ ਉਹ ਉਹ ਤਾਂ ਇੱਥੋਂ ਚਲੇ ਗਏ ਨੇ ਤਕਰੀਬਨ। ਉਹ ਤੋਂ ਬਾਅਦ ਹੁਣ ਕਿੱਦਾਂ ਆਮ ਆਦਮੀ ਪਾਰਟੀ ਨੂੰ ਫਿਰ ਦੁਬਾਰਾ?
ਸਾਰਿਆਂ ਨੂੰ ਬੇਨਤੀ ਆ ਵੀ ਜਿੰਨਾ ਕੋਲ ਝੰਡੇ ਨੇ ਉਹ
ਨਹੀਂ ਜੀ, ਉਹ ਤਾਂ ਇੱਕ ਕੋਈ ਵਧੀਆ ਲੀਡਰ ਨਹੀਂ ਸੀਗਾ, ਉਹ ਤਾਂ ਉਸ ਵੇਲੇ ਪਰਖਿਆ ਹੋਇਆ ਲੀਡਰ ਨਹੀਂ ਸੀਗਾ।
ਰਾਜ ਰਾਣੀ ਮੈਡਮ ਜੀ ਪਹੁੰਚੇ, ਰਾਜ ਰਾਣੀ ਬਹੁਤ ਬਹੁਤ ਤੇਤੀ ਫੁੱਟੇ ਰੋਡ ਤੋਂ ਆਮ ਆਦਮੀ ਪਾਰਟੀ ਦੇ ਫਾਊਂਡਰ ਰਾਜ ਰਾਣੀ ਜੀ ਪਹੁੰਚੇ ਨੇ।
ਇਹ ਜਿਹੜੇ ਆ ਇਹ ਪਰਖੇ ਹੋਏ ਲੀਡਰ ਨੇ, ਉਹ ਤਾਂ ਉਹਨਾਂ ਨੇ ਨੁਕਸਾਨ ਕੀਤਾ ਸੀਗਾ ਪਾਰਟੀ ਦਾ। ਉਹ ਚੰਗਾ ਹੋਇਆ ਕਿ ਪਾਰਟੀ ਦੇ ਵਿੱਚੋਂ ਬਾਹਰ ਚਲ ਗਏ।
ਉਹਨਾਂ ਦੇ ਨਾਲ ਬੀਬੀਆਂ, ਮਾਤਾਵਾਂ, ਭੈਣਾਂ ਪਹੁੰਚੀਆਂ ਨੇ।
ਜਿਹੜੇ ਲੋਕ ਪਾਰਟੀ ਦਾ ਨੁਕਸਾਨ ਕਰਦੇ ਆ ਉਹ ਤਾਂ ਅਕਸਰ ਬਾਹਰ ਚਲ ਜਾਂਦੇ ਨੇ, ਪਰ ਗੁਰਪ੍ਰੀਤ ਸਿੰਘ ਜੀਪੀ ਚ ਪਹਿਲਾਂ ਵੀ ਐਮਐਲਏ ਰਹਿ ਚੁੱਕੇ ਆ, ਤਿੰਨ ਚਾਰ ਵਾਰ ਇਲੈਕਸ਼ਨ ਲੜ ਚੁੱਕੇ ਆ, ਲੋਕਾਂ ਦੇ ਵਿਚਕਾਰ ਰਹਿੰਦੇ ਆ। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਪਾਰਟੀ ਦੀ ਟਿਕਟ ਦੇ ਕੇ ਬਖਸ਼ੀ ਆ ਜਿਹੜੀ ਉਹ ਜਿੱਤ ਦਰਜ ਕਰਨਗੇ, ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਲੋਕ ਸਭਾ 'ਚ ਜਾਣਗੇ ਔਰ ਪੰਜਾਬ ਦੀ ਔਰ ਸਾਡੇ ਇਲਾਕੇ ਦੀ, ਹਲਕਾ ਫਤਿਹਗੜ੍ਹ ਸਾਹਿਬ ਦੀ ਆਵਾਜ਼ ਬੁਲੰਦ ਕਰਨਗੇ।
ਸਾਰੇ ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਖੱਬੇ ਪਾਸੇ ਖੜੇ ਆ, ਖੱਬੇ ਪਾਸੇ ਆ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਆਪਾਂ ਸਾਰੇ ਖੱਬੇ ਪਾਸੇ ਆਈਏ।
ਤੇ ਜਿਹੜਾ ਸਾਡੇ ਪੰਜਾਬ ਦੇ ਹੱਕਾਂ ਦਾ ਜਿਹੜਾ ਨੁਕਸਾਨ ਹੋਇਆ, ਉਹ ਹੱਕ ਲਿਆਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਤੇਰਾਂ ਜ਼ੀਰੋ ਦਾ ਨਾਅਰਾ ਆ, ਉਹਦੇ ਵਿੱਚ ਪੂਰਾ ਯੋਗਦਾਨ ਪਾਉਣਗੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਇੱਕ ਬਹੁਤ ਵੱਡੀ ਛਲਾਂਗ ਲਗਾਉਣ ਜਾ ਰਹੀ ਆ ਆਮ ਆਦਮੀ ਪਾਰਟੀ।
ਮੈਂ ਬੇਨਤੀ ਕਰਦਾ ਜੀ ਨਵਜੋਤ ਸਿੰਘ ਜੀ, ਨਵਜੋਤ ਸਿੰਘ ਜੀ ਜੈਸ, ਉਹ ਵੀ ਨੇੜੇ ਹੋਣਗੇ, ਉਹ ਵੀ ਆਪਣੇ ਵਿਚਾਰ
ਸਰ, ਕਿੱਦਾਂ ਜਿਵੇਂ ਉੱਥੇ ਵਿਕਰਮਜੀਤ ਖਾਲਸਾ ਜੀ ਖੜੇ ਨੇ ਅਕਾਲੀ ਦਲ ਤੋਂ, ਤੇ ਤਕਰੀਬਨ ਕੰਪੀਟੀਸ਼ਨ ਉਹਨਾਂ ਨਾਲ ਹੋਏਗਾ ਕਿੱਦਾਂ?
ਨਹੀਂ ਜੀ ਨਹੀਂ, ਅਕਾਲੀ ਦਲ ਵਾਲਿਆਂ ਤਾਂ ਲੋਕੀ ਹੁਣ ਪਿੰਡਾਂ 'ਚ ਨਹੀਂ ਵੜਨ ਦਿੰਦੇ, ਨਾ ਬੀਜੇਪੀ ਵਾਲਿਆਂ ਨੂੰ ਵੜਨ ਦਿੰਦੇ ਨੇ। ਹੁਣ ਜਿਹੜਾ ਕੰਪੀਟੀਸ਼ਨ ਆ ਉਹਦਾ ਰੌਲਾ ਹੀ ਖਤਮ ਹੋ ਗਿਆ। ਹੁਣ ਸਿਰਫ ਸਿਰਫ ਆਮ ਆਦਮੀ ਪਾਰਟੀ ਆ, ਸਿਰਫ ਆਮ ਆਦਮੀ ਪਾਰਟੀ।
ਅੱਜ ਸੀਐਮ ਭਗਵੰਤ ਮਾਨ ਜੀ ਹਲਕਾ ਲੋਕ ਸਭਾ ਜਿਹੜੇ ਕਿ ਅੱਜ ਫਤਿਹਗੜ੍ਹ ਸਾਹਿਬ
ਅੱਜ ਲੋਕਾਂ ਦਾ, ਜਨਤਾ ਦਾ ਇੰਨਾ ਪਿਆਰ ਆ, ਇੰਨਾ ਇਕੱਠ ਹੈ ਕਿ ਠਾਠਾਂ ਮਾਰਦਾ ਇਕੱਠ ਹੋਇਆ। ਇਹ ਹਰਦੀਪ ਦੇ ਮੁੰਡਿਆਂ ਜਿਹਦੀ ਅਗਵਾਈ ਵਿੱਚ, ਸਰਦਾਰ ਭਗਵੰਤ ਮਾਨ ਦੀ ਅਗਵਾਈ ਵਿੱਚ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਦੀ ਵਾਸਤੇ ਐਡਾ ਵੱਡਾ ਇਕੱਠ ਆਇਆ। ਇੱਥੋਂ ਇਹ ਅੱਜ ਜਿੱਤ ਦੇ ਝੰਡੇ ਗੱਡੇ ਗਏ ਹਨ। ਇਸ ਹਲਕੇ ਚੋਂ ਗੁਰਪ੍ਰੀਤ ਸਿੰਘ ਜੀਪੀ ਦੀ ਪੱਕੀ ਜਿੱਤ ਹੈ, ਕਿਉਂਕਿ ਜਿੰਨਾ ਲੋਕਾਂ ਦਾ ਇਕੱਠ ਹੈਗਾ, ਪਬਲਿਕ ਦਾ ਇਕੱਠ ਹੈ, ਪਬਲਿਕ ਦਾ ਪਿਆਰ ਹੈ, ਇਹ ਬਹੁਤ ਜ਼ਿਆਦਾ। ਮੈਂ ਲੋਕਾਂ ਨੂੰ ਬਹੁਤ ਵਧਾਈ ਦਿੰਦਾ ਅਤੇ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦਾ, ਹਰਦੀਪ ਸਿੰਘ ਮੁੰਡਿਆਂ ਦਾ ਕਰਦਾ ਜਿਨ੍ਹਾਂ ਨੇ ਪਿਆਰ ਬਣਾ ਕੇ ਰੱਖਿਆ, ਲੋਕਾਂ ਦੇ ਕੰਮ ਕੀਤੇ, ਜੋ ਅੱਜ ਲੋਕੀ ਆਪ ਹੁਮਾਰੇ ਆ ਗਏ। ਕਹਿੰਦਾ ਇਹ ਇਕੱਠ ਇੱਕ ਨਿਸ਼ਾਨੀ ਹੈ ਜਿੱਤ ਦੀ।
ਇਕੱਠ ਦਾ। ਸਰ, ਕੀ ਕਹਿਣਾ ਚਾਹੁੰਦੇ, ਜਿਵੇਂ ਕਿ ਅੱਜ ਹਲਕਾ ਫਤਿਹਗੜ੍ਹ ਲੋਕ ਸਭਾ ਜਿੱਥੇ ਕਿ ਕੈਂਡੀਡੇਟ ਨੇ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉੱਥੇ ਸੀਐਮ ਸਾਹਿਬ ਅੱਜ ਆ ਰਹੇ ਨੇ ਹਲਕਾ ਇੱਧਰ ਮੁੰਡੀਆਂ ਦੀ ਆਪਾਂ ਗੱਲ ਕਰਦੇ ਹਾਂ।
ਬੜੀ ਖੁਸ਼ੀ ਦੀ ਗੱਲ ਆ, ਪੰਜਾਬ ਦੇ ਸਾਡੇ ਮੁੱਖ ਮੰਤਰੀ ਮਾਣਯੋਗ ਭਗਵੰਤ ਸਿੰਘ ਮਾਨ ਸਾਹਿਬ ਅੱਜ ਇੱਥੇ ਪਹੁੰਚ ਰਹੇ ਨੇ। ਰੋਡ ਸ਼ੋਅ ਦੀ ਜਿਹੜੀ ਆ ਉਹਨਾਂ ਨੇ ਅੱਜ ਸ਼ਮੂਲੀਅਤ ਰੋਡ ਸ਼ੋਅ ਦੇ ਵਿੱਚ ਕਰਨੀ ਹੈ। ਸਾਰੇ ਹਲਕਿਆਂ ਤੋਂ ਐਮਐਲਏ ਸਾਹਿਬ ਆਏ ਹੋਏ ਨੇ ਤੇ ਮੇਰੇ ਨਾਲ ਲਖਵੀਰ ਸਿੰਘ ਰਾਏ ਐਮਐਲਏ ਫਤਿਹਗੜ੍ਹ ਸਾਹਿਬ ਤੋਂ ਵੀ ਨੇ। ਸਾਰੇ ਅਸੀਂ ਇੱਥੇ ਬੜਾ ਪੁਰਜ਼ੋਰ ਸਵਾਗਤ ਕਰਨ ਦੇ ਲਈ ਮੈਂ ਪਹੁੰਚਿਆ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈਗਾ ਤੇ ਬਹੁਤ ਵਧੀਆ ਗੱਲ ਆ। ਸੀ ਤੁਹਾਨੂੰ ਮੈਂ ਇੱਕ ਇੰਟਰਸਟਿੰਗ ਗੱਲ ਦੱਸਣੀ ਚਾਹੁੰਦਾ, ਜਿੱਥੋਂ ਸੀਐਮ ਸਾਹਿਬ ਬਾਈ ਰੋਡ ਆ ਰਹੇ ਸੀ, ਜਿੱਥੇ ਜਿੱਥੇ ਲੋਕ ਮੇਰੇ ਹਲਕੇ ਖਮਾਣੋ ਦੇ ਵਿੱਚ ਵੀ ਖੜੇ ਸੀ, ਉਹਨਾਂ ਨੂੰ ਮਿਲ ਕੇ ਆਏ ਨੇ ਤੇ ਆਉਂਦੇ ਆਉਂਦੇ ਲੋਕਾਂ ਦੇ ਨਾਲ ਰਾਬਤਾ ਬਣਾ ਕੇ ਹਰੇਕ ਨਾਲ ਹੱਥ ਲਾ ਕੇ ਮਿਲ ਕੇ ਆ ਰਹੇ ਨੇ। ਸੋ ਬਹੁਤ ਵਧੀਆ ਗੱਲ ਹੈ, ਇੱਕ ਡਾਊਨ ਟੂ ਅਰਥ ਹੋ ਕੇ ਕੰਮ ਕਰਨਾ ਬਹੁਤ ਵਧੀਆ ਗੱਲ ਹੈ।
ਸਰ, ਕਿੱਦਾਂ ਲੱਗਦਾ ਤਕਰੀਬਨ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹਰਿੰਦਰ ਸਿੰਘ ਖਾਲਸਾ ਜੀ ਵੀ ਆਪ ਆਪਣੇ ਝਾੜੂ ਜਿੱਤੇ ਸੀਗੇ, ਆਮ ਆਦਮੀ ਪਾਰਟੀ ਜਿੱਤੇ ਸੀਗੇ, ਤਕਰੀਬਨ ਉਸ ਤੋਂ ਬਾਅਦ ਅਮਰ ਸਿੰਘ ਬੋਪਰਾਏ ਵੀ ਜਿੱਤੇ ਨੇ, ਉਸ ਤੋਂ ਬਾਅਦ ਅੱਜ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ, ਅੱਜ ਉਹਨਾਂ ਨੂੰ ਮੌਕਾ ਮਿਲਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਜੁਝਾਰੂ ਸਾਥੀ ਨੇ, ਸਾਡੇ ਵਲੰਟੀਅਰ ਸਾਹਿਬਾਨ ਨੇ, ਸਾਰੇ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਜਿਤਾਉਣ ਲਈ ਪੱਬਾਂ ਭਾਰ ਨੇ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਤੇਰਾਂ ਜ਼ੀਰੋ ਦਾ ਸੀ, ਉਹ ਪੂਰਾ ਕਰਨਾ ਹੈ ਆਮ ਆਦਮੀ ਪਾਰਟੀ।
ਸਰ, ਜਿੱਦਾਂ ਕਿ ਤੁਹਾਡੇ ਹਲਕਾ,
ਤੁਸੀਂ ਦੇਖ ਰਹੇ ਹੋ ਤਿੰਨ ਵਜੇ ਦੁਪਹਿਰ ਦੇ ਹਨਾ, ਕਿੰਨਾ ਲੋਕਾਂ 'ਚ ਉਤਸ਼ਾਹ ਹੈ, ਦੁਪਹਿਰੇ ਦੀ ਪਰਵਾਹ ਨਹੀਂ ਕਰਦੇ। ਇਹ ਤੋਂ ਸਾਫ਼ ਜ਼ਾਹਰ ਹੈ ਕਿ ਜਿਹੜੀ ਇਹ ਸੀਟ ਹੈ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਇਹ ਆਮ ਆਦਮੀ ਪਾਰਟੀ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਝੋਲੀ 'ਚ ਪਾਉਣਗੇ।
ਸਰ, ਕਿੱਦਾਂ ਲੱਗਦਾ ਤਕਰੀਬਨ ਪਿਛਲੇ ਦਿਨਾਂ ਜਿਵੇਂ ਹਰਿੰਦਰ ਸਿੰਘ ਖਾਲਸਾ ਜੀ ਵੀ ਆਮ ਆਦਮੀ ਪਾਰਟੀ ਜਿੱਤੇ ਸੀਗੇ, ਤਕਰੀਬਨ ਉਹ ਉਹਨਾਂ ਦੇ ਛੱਡਣ ਦਾ ਕਾਰਨ ਬਣ ਗਿਆ, ਉਸ ਤੋਂ ਬਾਅਦ ਤਕਰੀਬਨ ਉਹ ਅਮਰ ਸਿੰਘ ਬੋਪਰਾਏ ਫਿਰ ਤਕਰੀਬਨ।
ਦੇਖੋ, ਪਾਰਟੀ ਕੋਈ ਮਾੜੀ ਨਹੀਂ, ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਇੱਕ ਇਨਸਾਨ ਨੂੰ ਲੋਕਾਂ ਨੂੰ ਪੁੱਛ ਕੇ ਦਿੰਦੀ ਹੈ। ਮੈਂ ਕਿਹਾ ਜਾਂ ਉਹ ਤਾਂ ਬਾਅਦ ਚ ਮੈਂ ਐਮਐਲਏ ਲੋਕਾਂ ਨੇ ਚੁਣ ਲਿਆ, ਜੇ ਮੈਂ ਕਿਤੇ ਚਲਿਆ ਜਾਵਾਂ ਲੋਕਾਂ ਦਾ ਕਸੂਰ ਥੋੜ੍ਹੀ ਹੈ ਜਾਂ ਪਾਰਟੀ ਦਾ ਕਸੂਰ ਥੋੜ੍ਹੀ ਹੈ, ਇਹ ਤਾਂ ਇਨਸਾਨ ਦਾ ਕਸੂਰ ਹੈ। ਜਿਹੜੇ ਅੱਜ ਪਾਰਟੀ ਛੱਡ ਕੇ ਗਏ ਉਹਨਾਂ ਦਾ ਹਾਲ ਵੀ ਦੇਖ ਲਓ ਕੀ ਹੈ।
ਬੀਤੇ ਸਮੇਂ ਨੂੰ ਛੱਡ ਕੇ ਆਪਾਂ ਨਵੇਂ ਸਮੇਂ ਦੀ ਗੱਲ ਕਰੀਏ। ਬੀਤਾ ਸਮਾਂ ਲੰਘ ਗਿਆ ਤੇ ਹੁਣ ਚੰਗਾ ਹੋਊਗਾ ਸਾਰਾ।
ਸਰ, ਜਿਹੜਾ ਮੁਕਾਬਲਾ ਵਾ ਬਿਕਰਮਜੀਤ ਖਾਲਸਾ ਜੀ ਅਕਾਲੀ ਦਲ ਤੋਂ ਖੜੇ ਨੇ, ਲੇਕਿਨ ਕਿਆ ਉਹਦੇ ਉੱਤੇ ਆਪਾਂ ਦੇਖਦੇ ਹਾਂ ਵੀ ਬੀਜੇਪੀ ਦੇ ਵੀ ਖੜੇ ਨੇ, ਉੱਥੇ ਦੇਖਦੇ ਹਾਂ ਵੀ ਕਾਂਗਰਸ ਦੇ ਬੰਦੇ ਖੜੇ ਨੇ, ਕਿੱਦਾਂ ਲੱਗਦਾ ਵੀ?
ਸਰ, ਸਾਡਾ ਮੁਕਾਬਲਾ ਤਾਂ ਜਿਵੇਂ ਐਮ ਐਲ ਏ ਸਾਹਿਬ ਬਸੀ ਤੋਂ ਇਹਨਾਂ ਨਾਲ ਹੈ ਕਿ ਇਹ ਵੋਟਾਂ ਕਿੰਨੇ ਜਿਤਾਉਣਾ, ਫਤਿਹਗੜ੍ਹ ਸਾਹਿਬ ਤੋਂ ਕਿੰਨੇ ਜਿੱਤਣਾ, ਸਾਡਾ ਹੋਰ ਕਿਸੇ ਨਾਲ ਮੁਕਾਬਲਾ ਹੀ ਨਹੀਂ।